ਸਤਿ ਸ਼੍ਰੀ ਅਕਾਲ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਸਰਬਜੀਤ ਸਿੰਘ ਸੋਨੂੰ ਜੰਡਿਆਲਾ। ਦੋਸਤੋ, ਅੱਜ ਅਸੀਂ ਖੜੇ ਹਾਂ ਜਲੰਧਰ ਅੰਮ੍ਰਿਤਸਰ ਹਾਈਵੇ, ਪਿੰਡ ਮਾਨਾਵਾਲਾ, ਔਰ ਮੇਰੇ ਪਿੱਛੇ ਤੁਸੀਂ ਜੇ ਦੇਖ ਰਹੇ ਜੇ, ਇਸ ਪੁਲ ਹਾਲੇ ਬਣਿਆ ਲੋਹੇ ਦਾ ਪੁਲ, ਇਹਦਾ ਉਦਘਾਟਨ ਨਹੀਂ ਹੋਇਆ। ਤੇ ਭਰਾਓ, ਇਹਦਾ ਉਦਘਾਟਨ ਹੋਇਆ ਨਹੀਂ, ਇਸ ਤੋਂ ਪਹਿਲਾਂ ਹੀ ਇੱਥੇ ਕੀ ਚੰਦ ਚਾੜਤਾ ਵਾ, ਆਓ ਤੁਹਾਨੂੰ ਵਿਖਾਵਾਂ। ਇਹ ਜਿਹੜੇ ਠੇਕੇਦਾਰਾਂ ਦੀਆਂ ਜਿਹੜੀਆਂ ਨਾਕਾਮੀਆਂ ਔਰ ਘਟੀਆ ਮਟੀਰੀਅਲ ਆਪਾਂ ਜੀ ਦਿਖਾਇਓ। ਦੋਸਤੋ, ਇਹ ਜਿਹੜਾ ਤੁਹਾਨੂੰ ਹੁਣੇ ਮੈਂ ਦਿਖਾਇਆ ਵੀਡੀਓ ਵਿੱਚ, ਇਹ ਜਲੰਧਰ ਅੰਮ੍ਰਿਤਸਰ ਨੈਸ਼ਨਲ ਹਾਈਵੇ ਤੇ ਮਾਨਾਵਾਲੇ ਵਿੱਚ ਬਣਿਆ ਹੋਇਆ ਇੱਕ ਲੋਹੇ ਦਾ ਪੁਲ ਆ, ਜੋ ਸੜਕ ਤੋਂ ਪਾਰ ਜਾਣ ਦੇ ਲਈ ਬਣਾਇਆ। ਔਰ ਇਸ ਇਹਨਾਂ ਪ੍ਰੋਜੈਕਟਾਂ ਨੂੰ ਲਿਆਉਣ ਦੇ ਲਈ ਸਾਡੇ ਮੈਂਬਰ ਪਾਰਲੀਮੈਂਟ ਗੁਰਜੀਤ ਸਿੰਘ ਔਜਲਾ ਨੇ ਬਹੁਤ ਹੀ ਉਪਰਾਲੇ ਕੀਤੇ। ਪਰ ਦੋਸਤੋ, ਇੱਥੇ ਹੀ ਬੜੀ ਮਾੜੀ ਗੱਲ ਆ, ਤੁਸੀਂ ਦੇਖਿਆ ਕਿ ਇਸ ਪੁਲ ਦਾ ਹਲੇ ਉਦਘਾਟਨ ਵੀ ਨਹੀਂ ਹੋਇਆ, ਪਰ ਠੇਕੇਦਾਰਾਂ ਨੇ ਘਟੀਆ ਮਟੀਰੀਅਲ ਜਿਹੜਾ ਵਰਤਿਆ, ਉਹਦੇ ਕਰਕੇ ਪੁਲ ਜਿਹੜਾ ਬੈਠ ਗਿਆ। ਇਹ ਕਿੱਡੀ ਮਾੜੀ ਗੱਲ ਆ। ਪਰ ਜਿਸ ਵੇਲੇ ਇਹ ਗੱਲ ਸਾਡੇ ਧਿਆਨ 'ਚ ਆਈ ਔਰ ਅਸੀਂ ਐਮਪੀ ਸਾਹਿਬ ਦੇ ਧਿਆਨ 'ਚ ਲਿਆਂਦੀ, ਉਸੇ ਵੇਲੇ ਹੀ ਐਮਪੀ ਸਾਹਿਬ ਨੇ ਜਿਹੜਾ ਵਾ ਉੱਚ ਅਧਿਕਾਰੀਆਂ ਤੇ ਪ੍ਰਸ਼ਾਸਨ ਨਾਲ ਗੱਲ ਕੀਤੀ ਕਿ ਇਹ ਜਿਹੜੇ ਠੇਕੇਦਾਰ ਦੀ ਕਾਰਗੁਜ਼ਾਰੀ ਆ ਔਰ ਮਾੜੀਆਂ ਮਾੜਾ ਮਟੀਰੀਅਲ ਵਰਤਿਆ, ਤੇ ਉਸ ਦੇ ਖਿਲਾਫ ਬਣਦੀ ਸਖਤ ਤੋਂ ਸਖਤ ਕਾਰਵਾਈ ਹੋਵੇਗੀ ਔਰ ਬਹੁਤ ਜਲਦ ਹੋਵੇਗੀ। ਔਰ ਇੱਕ ਦੋ ਦਿਨ ਦੇ ਵਿੱਚ ਹੀ ਸਾਡੇ ਗੁਰੂ ਨਗਰੀ ਦੇ ਐਮਪੀ ਸਰਦਾਰ ਗੁਰਜੀਤ ਸਿੰਘ ਔਜਲਾ ਇੱਥੇ ਮੌਕੇ ਤੇ ਪਹੁੰਚ ਕੇ ਇਸ ਜਗ੍ਹਾ ਦਾ ਜਾਇਜ਼ਾ ਲੈਣਗੇ ਔਰ ਇਹ ਸਹੀ ਵੀ ਕਰਵਾਵਾਂਗੇ ਔਰ ਇਹਦੇ ਖਿਲਾਫ ਬਣਦੀ ਕਾਰਵਾਈ ਵੀ ਕਰਵਾਵਾਂਗੇ, ਕਿਉਂਕਿ ਹੱਲੇ ਤਾਂ ਪੁਲ ਸ਼ੁਰੂ ਹੀ ਨਹੀਂ ਹੋਇਆ, ਇਹ ਤਾਂ ਪਹਿਲਾਂ ਹੀ ਵੇਖੋ ਕੀ ਕਰਤਾ ਇਹਦਾ ਹਾਲ। ਇਹ ਗਾੜੀ ਕਿੱਥੋਂ ਇੰਨਾ ਟਾਈਮ ਕੱਢੂਗਾ? ਇਹ ਜਿਹੜੇ ਕਰੋੜਾਂ ਰੁਪਈਏ ਲੋਕਾਂ ਦੇ ਟੈਕਸ ਦੇ ਪੈਸੇ ਨੇ, ਬੜੀ ਮਿਹਨਤ ਦੇ ਨਾਲ ਜਿਹੜੇ ਸਾਡੇ ਨੁਮਾਇੰਦੇ ਉੱਥੋਂ ਲੈ ਕੇ ਆਉਂਦੇ ਨੇ ਤੇ ਫਿਰ ਇਹ ਕੰਮ ਸ਼ੁਰੂ ਹੁੰਦੇ ਨੇ। ਪਰ ਆ ਜਿਹੜੇ ਕੁਝ ਜਿਹੜੇ ਠੇਕੇਦਾਰ ਨੇ, ਉਹ ਆਪਣੇ ਪ੍ਰੋਫਿਟ ਦੇ ਲਈ ਘਟੀਆ ਮਟੀਰੀਅਲ ਵਰਤ ਦਿੰਦੇ, ਜਿਸ ਕਰਕੇ ਇਹਨਾਂ ਚੀਜ਼ਾਂ ਦਾ ਸਾਹਮਣਾ ਕਰਨਾ ਪੈਂਦਾ। ਇਹ ਬਹੁਤ ਮਾੜੀ ਗੱਲ ਆ ਔਰ ਇਸ ਤੋਂ ਮਾੜੀ ਗੱਲ ਕੀ ਹੋ ਸਕਦੀ ਆ? ਹੁਣ ਅਸੀਂ ਬਹੁਤ ਜਲਦ ਜਿਹੜਾ ਵਾ ਇੱਥੇ ਐਮਪੀ ਸਾਹਿਬ ਨੂੰ ਲਿਆ ਕੇ ਮੌਕਾ ਵੀ ਵਿਖਾਵਾਂਗੇ ਔਰ ਉਹਨਾਂ ਵੱਲੋਂ ਮੈਂ ਅੱਜ ਇੱਥੇ ਆਇਆ ਵਾਂ ਤੇ ਸਾਰੇ ਹਾਲਾਤ ਬਾਰੇ ਉਹਨਾਂ ਨੂੰ ਦੱਸਤਾ ਵਾ ਤੇ ਜੋ ਵੀ ਬਣਦੀ ਕਾਰਵਾਈ ਆ, ਉਹ ਅਸੀਂ ਠੇਕੇਦਾਰ ਦੇ ਖਿਲਾਫ ਕਰਾਵਾਂਗੇ। ਬਹੁਤ ਬਹੁਤ ਧੰਨਵਾਦ।